ਸਤਿ ਸ਼੍ਰੀ ਅਕਾਲ ਜੀ। ਵਿਆਹਾਂ ਤੋਂ ਫਾਰਗ ਹੋ ਗਏ ਆ ਤੇ ਪਿਆ ਖਲਾਰਾ। ਇੱਕ ਆਹ ਮੰਜਾ ਭਰਿਆ ਵਾ, ਇੱਕ ਆਹ ਭਰਿਆ, ਇਹ ਧੁੱਪੇ ਆ ਕੱਪੜੇ ਤੇ ਇੱਧਰ ਵਾਲੇ ਜਿਹੜੇ ਧੁੱਪਣ ਵਾਲੇ ਆ। ਦਿਲਸ਼ੇਰ ਦੇ ਕੱਪੜੇ, ਇਹ ਕੱਪੜੇ ਨਾ ਸਾਰੇ ਮਸ਼ੀਨ 'ਚ ਨਹੀਂ ਧੁੱਪਣੇ, ਇਹਨਾਂ ਨੂੰ ਹੱਥ ਨਾਲ ਧੋਣਾ ਪੈਣਾ। ਈਜੀ ਵਾਲੇ ਕੱਪੜੇ ਆ ਇਹ। 3-4 ਦਿਨ ਜਾਂਦੇ ਰਹੇ ਨਾ ਲਗਾਤਾਰ, ਸਵੇਰੇ ਚੱਲ ਜਾਈਦਾ ਸੀ ਟਾਈਮ ਨਾਲ ਤੇ ਕੱਪੜੇ ਨਹੀਂ ਧੁੱਪਦੇ। ਆਈਦਾ ਫਿਰ ਜਦੋਂ ਕਿਤੇ ਜਾਈਏ, ਆਈਦਾ ਥੱਕੇ ਹੋਈਦਾ, ਦਿਲ ਨਹੀਂ ਕਰਦਾ ਫਿਰ। ਤੇ ਆ ਰਹਿ ਗਏ ਆ ਕਿਰਨ ਦੇ ਆ ਕੱਪੜੇ, ਸਭ ਈਜੀ ਚੋਂ ਧੁੱਪਣ ਵਾਲੇ ਆ, ਹੈਗੇ ਕਾਟਨ ਦੇ ਹੀ ਆ, ਸਾਰੇ ਕੱਢ ਲੈਣੇ ਮੈਂ। ਨਵਾਂ ਸੂਟ ਜਿਹੜਾ ਮੈਂ ਸੀਤਾ ਸੀ ਉਧਰ ਮੈਂ ਪਾਇਆ ਜਲੰਧਰ ਵਾਲੇ ਵਿਆਹ 'ਚ ਘੜੀ ਦੀ ਘੜੀ। ਇਹਦਾ ਜਿਹੜਾ ਦੁਪੱਟਾ ਵਾ ਉਹ ਨਹੀਂ ਧੋਣਾ। ਸੂਟ ਵੀ ਨੀ ਗਾ ਓਦਾਂ ਧੁੱਪਣ ਵਾਲਾ, ਬਿਲਕੁਲ ਸਾਫ਼ ਹੈ ਸੂਟ, ਪਰ ਚਲੋ ਇੱਕ ਵਾਰ ਧੋ ਲੈਨੇ ਆ, ਪਸੀਨਾ ਪਸੂਨਾ ਨਿਕਲ ਜੂਗਾ, ਈਜੀ ਚੋਂ ਦੀ ਕੱਢ ਲੈਣਾ ਵਾ ਤੇ ਇਹਨੂੰ ਵੀ ਧੋ ਲੈਣਾ ਵਾ। ਆਹ ਸਭ ਕੱਪੜੇ ਹੋ ਗਏ ਧੁੱਪਣ ਵਾਲੇ। ਮੰਜਾ ਭਰਿਆ ਵਾ ਮੈਂ ਕੱਪੜਿਆਂ ਨਾਲ, ਕੋਈ ਇਹਨਾਂ ਚ ਇੱਕ ਕੱਪੜਾ ਨੀ ਗਾ ਧੁੱਪਿਆ, ਸਭ ਧੁੱਪਣ ਵਾਲੇ ਆ। ਆਹ ਕਿਰਨ ਦਾ ਦੁਪੱਟਾ ਵਾ, ਦੁਪੱਟੇ ਨੀ ਧੋਣ ਦੀ ਲੋੜ ਪੈਂਦੀ, ਦੁਪੱਟੇ ਸਾਫ਼ ਆ। ਪੈਂਟ ਵਾ ਦਿਲ ਦੀ ਆ ਨਾ, ਪਾਟ ਗਈ ਥੋੜੀ ਜਿਹੀ, ਪਾਉਂਦਾ ਨੀ ਗਾ ਹੁਣ। ਮੈਂ ਕਿਹਾ ਚੱਲ ਇੱਕ ਦੋ ਵਾਰਾਂ ਪਾ ਲਾ। ਤੇ ਆਹ ਭਰ ਲਈ ਟੋਕਰੀ ਜਿਹੜੀ ਕੱਪੜੇ ਮੈਂ ਧੋਣੇ ਆ ਇਹਨਾਂ ਨੂੰ, ਕੁਛ ਹੱਥ ਵਾਲੇ ਤੇ ਕੁਛ ਮਸ਼ੀਨ ਵਾਲੇ ਆ। ਆਹ ਜਿਹੜੇ ਕੱਪੜੇ ਆ ਨਾ, ਇਹ ਆ ਪ੍ਰੈਸ ਕਰਨੇ ਪੈਣੇ ਆ ਕੁਛ, ਤੇ ਪ੍ਰੈਸ ਕਰ ਲੈਨੀ ਬਾਅਦ ਚ, ਨਹਾ ਨੂਹ ਕੇ ਫਿਰ ਪ੍ਰੈਸ ਲਾਉਂਗੀ। ਪਹਿਲੋਂ ਕੰਮ ਨਿਬੇੜ ਦਿੰਨੀ ਘਰ ਦਾ, ਤਾਂ ਕਰਕੇ ਨੀ ਇਹਨਾਂ ਨੂੰ ਮੈਂ ਜੋੜਨ ਡਈ। ਮੈਂ ਪ੍ਰੈਸ ਹੀ ਕਰ ਲੈਣੇ, ਫਿਰ ਜੋੜਨੇ ਕੀ ਕਰਨ ਨੂੰ। ਤੇ ਇਹ ਸਾਰੇ ਕੱਪੜੇ ਪ੍ਰੈਸ ਵਾਲੇ ਆ। ਆਹ ਨਾ ਬੈੱਡ ਸ਼ੀਟ ਜਿਹੜੀ ਆ ਹੈਗੀ ਤੇ ਬੜੀ ਵਧੀਆ, ਪਤਾ ਨੀ ਕਿਹੜਾ ਕੱਪੜਾ ਵਾ ਤੇ ਵਿਛਦੀ ਨੀ ਗੀ, ਹਵਾ 'ਚ ਹੀ ਰਹਿੰਦੀ ਉੱਡੀ। ਜਿੱਦਾਂ ਨਾ ਇਹ ਕੱਪੜੇ 'ਚ ਹਵਾ ਨੀ ਪਾਸ ਹੁੰਦੀ, ਵਿਛਾਈ ਆ ਤੇ ਜਿੱਦਾਂ ਹਵਾ ਜਿਹੀ ਨੀ ਭਰ ਦਿੰਦੀ ਕੱਪੜੇ 'ਚ, ਇਹ ਚੋਂ ਨਿਕਲਣੀ ਨੀ। ਪਤਾ ਨੀ ਕੀ ਹੈ ਕੱਪੜਾ ਵਾ ਇਹ। ਹੈਗੀ ਓਦਾਂ ਕਾਟਨ ਦੀ, ਠੰਡੀ ਆ ਚਾਦਰ। ਵਿਛ ਜੇ ਤੇ ਫੇਰ ਇਹ ਖਿੱਲਰਨੀ ਨੀ ਗੀ, ਪਰ ਜੇ ਇਹਨੂੰ ਵਿਛਾਉਣ ਲੱਗਿਆਂ ਬੜਾ ਟਾਈਮ ਲੱਗਦਾ ਵਾ, ਫੁੱਲੀ ਜਾਣਾ ਇਹਨੇ। ਹਾਂ, ਮੰਜੇ ਤੋਂ ਵੀ ਚੁੱਕ ਲਿਆ ਲੀੜਾ ਕੱਪੜਾ, ਸਾਂਭ ਲਿਆ ਵਾ। ਹੁਣ ਮੈਂ ਝਾੜੂ ਕੱਢ ਲੈਣੀ ਇੱਕ ਵਾਰ, ਫੇਰ ਮੈਂ ਅੱਗੇ ਇੱਕ ਵਾਰ ਝਾੜੂ ਲਾ ਲਿਆ ਵਾ। ਹਜੇ ਡਸਟਿੰਗ ਡੁਸਟਿੰਗ ਕਰਨ ਵਾਲੀ ਆ। ਆਹ ਬੂਟ ਜੁੱਤੀਆਂ ਜੋੜੇ ਵੀ ਨਾ ਸਭ ਜਿਹੜੇ ਪਾਏ ਆ, ਇਹ ਧੋ ਦੇਣੇ ਆ ਮੈਂ।
ਅੱਜ ਮੈਂ ਇਹੋ ਕੁਛ ਹੀ ਕਰਨਾ ਵਾ। ਸਵੇਰ ਦੀ ਲੱਗੀ ਮੈਂ, ਵਲੌਗ ਹੁਣ ਸ਼ੁਰੂ ਕੀਤਾ ਤਾਂ ਮੈਂ ਸਵੇਰ ਦੀ ਡਈ ਕੰਮ ਕਰਨ ਘਰ ਦੇ। ਫਿਰ ਏਦਾਂ ਨਾ ਜਦੋਂ ਕਿਤੇ ਜਾਈਏ ਫਿਰ ਨਹੀਂ ਹੁੰਦਾ, ਇਕੱਲੇ ਜਾਣੇ ਨੇ ਆ ਕੇ ਹੀ ਕਰਨਾ ਹੁੰਦਾ ਫਿਰ। ਫਿਰ ਆ ਕੇ ਮਸਾਂ ਰੋਟੀ ਪਾਣੀ ਦਾ ਹੀ ਹੁੰਦਾ। ਅੱਜ ਨਾਲੇ ਬੱਚੇ ਵੀ ਸਕੂਲ ਚਲ ਗਏ। ਉਹਦਾ ਕਿਰਨ ਦਾ ਬੜਾ ਸੁੱਖ, ਕਿਰਨ ਦਿਲਸ਼ੇਰ ਹੋਣਾਂ ਦਾ ਲਾਗੇ ਬੜਾ ਸੁੱਖ। ਵਾਸ਼ ਬੇਸਿਨ ਦੀ ਹਾਲਤ ਬੜੀ ਮਾੜੀ, ਬੜਾ ਘੱਟਾ ਹੋਇਆ ਵਾ। ਸਾਫ ਸਫਾਈ ਨੀ ਨਾ ਫਿਰ ਹੁੰਦੀ, ਤਾਂ ਕਰਕੇ। ਆਹ ਨਾ ਸ਼ੀਸ਼ਾ ਓਦਾਂ ਮੈਂ ਟੈਂਪਰੇਰੀ ਜਿਹਾ ਇੱਥੇ ਲਾਤਾ, ਇੱਥੇ ਉੱਧਰ ਵੀ ਲੱਗਾ ਸ਼ੀਸ਼ਾ, ਇੱਧਰ ਵੀ, ਤੇ ਫਿਰ ਚਿੜੀਆਂ ਚੁੰਝਾਂ ਮਾਰਦੇ। ਪਾਲਿਸ਼ ਕਰਨੀ ਪੈਣੀ, ਲੈਦਰ ਦੀ ਆ ਤੇ ਇਹਨੂੰ ਪਾਲਿਸ਼ ਕਰਨੀ ਪੈਂਦੀ ਆ। ਆਹ ਵਾਲਾ ਜਿਹੜਾ ਡੱਬਾ ਵਾ ਨਾ, ਇਹ ਚ ਗੁੜ ਸੀ, ਗੁੜ ਹੋ ਗਿਆ ਸਮਾਪਤ ਇਹ ਚੋਂ, ਇਹ ਵੀ ਕੱਢਤਾ ਮੈਂ। ਮੈਂ ਚੱਲ ਹੁਣ ਸੁੱਟ ਦਿੰਨੇ ਆ, ਬੜੇ ਦਿਨ ਹੋ ਗਏ। ਪੌੜੀਆਂ ਤੇ ਵੀ ਤੁਹਾਨੂੰ ਵਿਖਾਇਆ ਸੀ ਨਾ ਇੱਕ ਦਿਨ, ਪੌੜੀਆਂ ਤੇ ਗੁੜ ਖਿਲਾਰੀ ਜਾਂਦੇ ਨਿਆਣੇ। ਉਹ ਹੁਣ ਉੱਚੇ ਥਾਂ ਰੱਖਣਾ ਪੈਂਦਾ ਵਾ ਨਾ। ਓਦਾਂ ਤੇ ਚੱਲ ਸਾਡੇ ਚੂਹੇ ਚਾਵੇ ਡੱਡੂ ਡੁੱਡੂ ਹੈ ਨੀ ਗੇ, ਪਰ ਫਿਰ ਹੁੰਦਾ ਨਾ ਆਪਣੇ ਆਪ ਨੂੰ ਵੀ ਐਵੇਂ ਕੁਛ ਵੜ ਨਾ ਜਾਏ ਥੱਲੇ, ਤਾਂ ਕਰਕੇ ਫਿਰ ਉੱਚੇ ਥਾਂ ਮੈਂ ਰੱਖਿਆ ਸੀ। ਤੇ ਕੱਪੜੇ ਵੀ ਧੋਤੇ ਆ, ਵੇਖੋ ਦਾ ਕੰਮ ਹੋ ਗਿਆ ਵਾ ਮੇਰਾ ਸਾਰਾ। ਮੈਂ ਹੋ ਗਈ ਆ ਫ੍ਰੀ ਕੰਮ ਕੁਮ ਕਰਕੇ ਆਪਣਾ, ਨਹਾ ਧੋ ਲਿਆ ਵਾ, ਕੱਪੜੇ ਵੀ ਧੋ ਲਏ। ਹੁਣ ਮੈਂ ਲੱਗੀ ਆ ਸਬਜ਼ੀ ਕੱਟਣ ਤੇ ਨਾਲੇ ਪੀ ਲਾਂਗੇ ਨਾਰੀਅਲ ਪਾਣੀ ਤੇ ਬਾਅਦ ਵਿੱਚ ਬਣਾਵਾਂਗੇ ਚਾਹ। ਟਾਈਮ 4 ਵੱਜ ਚੱਲੇ ਆ, ਦਿਲਸ਼ੇਰ ਦਾ ਵੀ ਟਾਈਮ ਹੋ ਚੱਲਿਆ, ਉਹਨੂੰ ਲਿਆਉਣਾ ਵੀ ਆ ਜਾ ਕੇ। ਕਿਚਨ ਮੈਂ ਪੂਰਾ ਕਲੀਨ ਕਰ ਲਿਆ ਵਾ ਤੇ ਆਹ ਦੁੱਧ ਰੱਖਿਆ ਵਾ ਗਰਮ, ਜਮਾ ਹੋ ਗਿਆ ਫਿਰ ਉੱਥੇ ਜਾਣ ਕਰਕੇ। ਤੇ ਆਹ ਲਾ ਲੈਂਦੀ ਆ ਛਿੱਕੂ, ਇਹਦੇ ਵਿੱਚ ਮੈਂ ਪਾ ਲੂੰਗੀ ਸਬਜ਼ੀ ਕੱਟਣ ਵਾਸਤੇ। ਫਰਿੱਜ ਵੀ ਮੈਂ ਕਰਤੀ ਆ ਪੂਰੀ ਤਰ੍ਹਾਂ ਕਲੀਨ ਤੇ ਫਰਿੱਜ ਚੋਂ ਕੱਢ ਲੈਂਦੇ ਆ ਹਲਵਾ। ਅੱਜ ਬਣਾਉਣਾ ਵਾ ਹਲਵਾ ਮੈਂ। ਗੋਭੀ ਕੱਲ੍ਹ ਨੂੰ ਬਣਾਵਾਂਗੇ। ਫਰਿੱਜ ਚੋਂ ਕੱਢ ਲੈਂਦੀ ਆ ਮੈਂ ਇੱਕ ਵੱਡਾ ਵਾਲਾ ਟਮਾਟਰ, ਸਬਜ਼ੀ ਚ ਪਾਉਣ ਦੇ ਕੰਮ ਆਊਗਾ। ਚਲੋ, ਚੀਰ ਲੈਂਦੀ ਆ ਮੈਂ ਪੱਖੇ ਥੱਲੇ, ਗਰਮੀ ਹੋ ਗਈ ਆ। ਕਿਰਨ ਡਈ ਲਸਣ ਛਿੱਲਣ ਤੇ ਮੈਂ ਸਾਰਾ ਖਲਾਰਾ ਖਲੂਰਾ ਮੈਂ ਚੁੱਕਤਾ ਵਾ, ਸਾਫ ਸਫਾਈਆਂ ਕਰਤੀਆਂ, ਡਸਟਿੰਗ ਕਰਤੀ। ਪੋਚੇ ਨਹੀਂ ਅੱਜ ਲੱਗੇ ਕਿਉਂਕਿ ਸਾਡਾ ਜਿਹੜਾ ਪੋਚਾ ਵਾ ਨਾ, ਉਹ ਟੁੱਟ ਗਿਆ। ਤੇ ਆ ਵੇਖੋ, ਥੋੜਾ ਥੋੜਾ ਫਰਸ਼ ਸ਼ਾਇਦ ਹੋ ਸਕਦਾ ਗੰਦਾ ਨਜ਼ਰ ਆਉਣ ਡਿਆ ਹੋਏ, ਤਾਂ ਕਰਕੇ ਮੈਂ ਚੱਪਲਾਂ ਵੀ ਪਾਈਆਂ ਵਾ।
ਪੋਚੇ ਰਹਿ ਗਏ। ਚਲੋ ਕੋਈ ਨਹੀਂ, ਹੁਣ ਪੋਚਾ ਟੁੱਟ ਗਿਆ। ਮੈਂ ਪੋਚਾ ਹਜੇ ਮੈਂ ਫੜਿਆ ਹੀ ਤੇ ਉਹਨੂੰ ਮੈਂ ਧੋਣ ਡਈ ਏਦਾਂ ਦਾ ਤੇ ਉਹ ਟੁੱਟ ਗਿਆ। ਉਹਦਾ ਜਿਹੜਾ ਹੁੰਦਾ ਨਾ ਜਿੱਥੇ ਪੈਪ ਲੱਗਦਾ ਵਾ, ਉੱਥੋਂ ਉਹ ਲੱਥ ਹੀ ਗਿਆ ਤੇ ਪੋਚਾ ਮੇਰਾ ਰਹਿ ਗਿਆ। ਤੇ ਬਹਿ ਕੇ ਮੈਂ ਲਾ ਤੇ ਲੈਣੀ ਸੀ, ਪਰ ਮੈਂ ਕਿਹਾ ਟਾਈਮ ਬੜਾ ਲੱਗ ਜਾਣਾ ਵਾ। ਤੇ ਮੈਂ 7:45 ਦਾ ਟਾਈਮ ਹੋ ਗਿਆ ਵਾ, ਰੋਟੀ ਪਾਣੀ ਹੀ ਬਣਾ ਲਿਆ ਵਾ। ਤੇ ਮੇਰਾ ਸਰਵਾਈਕਲ ਦੇ ਕਰਕੇ ਮੇਰੀ ਪੇਨ ਸ਼ੁਰੂ ਹੋ ਜਾਂਦੀ, ਸਿਰ ਨੂੰ ਇੱਕਦਮ ਪੇਨ ਹੋਣ ਲੱਗ ਗਿਆ, ਅੱਖਾਂ ਵੀ ਸੁੱਜ ਗਈਆਂ ਮੇਰੀਆਂ। ਤੇ ਕੰਮ ਫਿਰ ਜਿੰਨਾ ਕੁ ਮੇਰੇ ਕੋਲ ਹੋਇਆ ਮੈਂ ਕਰ ਲਿਆ, ਬਾਕੀ ਰਹਿਣ ਤਾ। ਮੈਂ ਫਿਰ ਲੰਮੇ ਪੈ ਗਈ ਦਵਾਈ ਦਵਾਈ ਖਾ ਕੇ। ਕੱਪੜੇ ਜਿਹੜੇ ਧੋਤੇ ਸੀ, ਇਹ ਹੁਣ ਇਦਾਂ ਹੀ ਸਟੈਂਡ ਹਾਲ ਚ ਲੈ ਜਾਣਾ, ਕਿਉਂਕਿ ਇਹ ਨਾ ਥੋੜੇ ਸਿੱਲੇ ਆ ਕੱਪੜੇ ਤੇ ਹੁਣੇ ਹੁਣੇ ਸੁੱਕ ਜਾਣਗੇ। ਆਹ ਸਕੂਲੋਂ ਆਏ ਬੱਚੇ, ਇਹਨਾਂ ਨੇ ਇਦਾਂ ਹੀ ਨਾ ਕੋਈ ਸ਼ੂਜ਼ ਪਏ। ਇਹਨਾਂ ਆਪਣਾ ਕੋਈ ਖਲਾਰਾ ਨਹੀਂ ਕਿਰਨ ਹੁਣਾਂ ਨੇ ਚੁੱਕਣਾ ਹੁੰਦਾ। ਆਹ ਟੋਕਰੀ ਭਰ ਲਈ, ਇਹ ਵੀ ਨਾ ਥੋੜੇ ਥੋੜੇ ਸਿੱਲੇ, ਕਿਉਂਕਿ ਮੈਂ ਲੇਟ ਹੋ ਗਈ ਸੀ ਧੋਂਦੀ ਧੋਂਦੀ। ਗੱਡੀ ਅੰਦਰ ਮੈਂ ਸੋਚਣ ਡਈ ਲਾ ਦਿੰਦੀ। ਸਾਂਭੇ ਗਏ ਆ, ਆਹ ਸਮਾਨ ਰਹਿ ਗਿਆ, ਜ਼ਰੂਰੀ ਰਹਿ ਗਈ ਸਾਂਭਣ ਵਾਲੀ। ਤੇ ਪੋਚਾ ਬੈੱਡ ਤੇ ਪਈ। ਇਹ ਨਾ ਤਾਂ ਰਹਿ ਗਈ, ਮੈਂ ਕਿਹਾ ਚੱਲ ਹੁਣ ਸਵੇਰੇ ਰੱਖਣਾ ਤਾਂ ਹੈ ਹੀ ਆ। ਅਜੇ ਸੂਟੇ ਵਾਲਾ ਸਾਰਾ ਜਿੱਥੇ ਮੈਂ ਸਮਾਨ ਸਾਰਾ ਚੁੱਕਣ ਚੱਕਣ ਵਾਲਾ ਵਾ, ਤਾਂ ਕਰਕੇ ਫਿਰ ਮੈਂ ਰਹਿਣ ਤਾ। ਚਲੋ ਜੀ, ਮੈਂ ਹੁਣ ਕਰ ਦਿੰਦੀ ਹਾਂ ਆਪਣੀ ਵੀਡੀਓ ਦਾ ਇੱਥੇ ਹੀ ਐਂਡ। ਜੇ ਤੁਹਾਨੂੰ ਮੇਰਾ ਵੀਡੀਓ ਪਸੰਦ ਆਉਂਦਾ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਕਿਸੇ ਨਵੀਂ ਵੀਡੀਓ 'ਚ ਮਿਲਦੇ ਹਾਂ, ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਤੇ ਮੇਰੀਆਂ ਅੱਖਾਂ ਤੇ ਬੜੀ ਸਵੈਲਿੰਗ ਆ ਗਈ ਆ, ਤੇ ਹੁਣ ਮੈਂ ਕੋਸੇ ਪਾਣੀ ਦੇ ਨਾਲ ਆਪਣਾ ਫੇਸ ਵਾਸ਼ ਕਰੂੰਗੀ ਤੇ ਨਾਲੇ ਮੈਂ ਖਾਊਂਗੀ ਦਵਾਈ ਤੇ ਇੱਕ ਅੱਧਾ ਫੁਲਕਾ ਜੇ ਮੈਂ ਖਾਣਾ ਆ ਖਾ ਕੇ ਤੇ ਫਿਰ ਮੈਂ ਸੌ ਜਾਣਾ ਵਾ। ਜਦੋਂ ਮੈਂ ਸਵੇਰੇ ਉੱਠੂੰਗੀ ਫਿਰ ਆ ਜਿਹੜੀ ਮੇਰੀ ਪੂਰੀ ਆ ਸਵੈਲਿੰਗ ਹੋਈ ਆ ਨਾ ਸਰਵਾਈਕਲ ਦੀ, ਜਦੋਂ ਪੇਨ ਛਿੜ ਜਾਂਦੀ ਨਾ ਮੇਰੇ, ਆ ਇੱਥੋਂ ਨਿਕਲਦੀ ਆ, ਇੱਥੋਂ ਪਿੱਛੋਂ ਪਿੱਛੋਂ ਨਿਕਲਦੀ, ਕੰਨ ਦੇ ਪਿੱਛੋਂ ਦੀ ਹੋ ਕੇ ਨਾ ਪੇਨ ਆ ਪੂਰੇ ਸ਼ੋਲਡਰ ਮੇਰੇ ਦੁਖਣ ਲੱਗ ਜਾਂਦੇ। ਤਾਂ ਹੁਣ ਕੈਮਰਾ ਫੜਿਆ ਵਾ ਨਾ ਤੇ ਤਾਂ ਵੀ ਮੇਰੀਆਂ ਬਾਹਾਂ ਥੱਕ ਗਈਆਂ ਵਾ, ਇੰਨਾ ਕੁ ਕੈਮਰਾ ਫੜਿਆ। ਤੇ ਮੈਨੂੰ ਤਾਂ ਮੇਰੀ ਸਰਵਾਈਕਲ ਦੀ ਪੇਨ ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ। ਇਹ ਮੈਨੂੰ ਪੇਨ ਛਿੜੀ ਨੂੰ ਲਗਭਗ 1.5 ਮਹੀਨਾ ਹੋ ਗਿਆ। ਅੱਗੇ ਮੇਰੇ ਛਿੜ ਜਾਂਦੀ ਆ, ਪਰ ਐਤਕੀ ਜਦੋਂ ਮੈਨੂੰ ਛਿੜੀ ਆ ਨਾ ਲਾਸਟ ਟਾਈਮ, ਹੁਣ ਮੇਰੇ ਇਹ ਪੀੜ ਨਹੀਂ ਹਟਣ ਡਈ। ਮੈਂ ਇੰਜੈਕਸ਼ਨ ਲਗਵਾ ਕੇ ਆਈ ਸੀ, ਬਸ ਉਹ ਇੰਜੈਕਸ਼ਨ ਦਾ ਜਿੱਦਾਂ ਚਿਰ ਅਸਰ ਰਿਹਾ ਵਾ ਨਾ, ਓਨਾ ਚਿਰ ਹੀ ਮੇਰੇ ਪੀੜ ਹਟੀ ਆ, ਫਿਰ ਦੁਬਾਰਾ ਫੇਰ ਸ਼ੁਰੂ ਹੋ ਗਈ ਆ। ਤੇ ਹੁਣ ਮੈਂ ਸੋਚਣ ਡਈ ਆ, ਚੱਲ ਫੌਜੀ ਸਾਹਿਬ ਆ ਹੀ ਜਾਣਾ, ਆਪਾਂ ਕਿਸੇ ਚੰਗੇ ਡਾਕਟਰ ਨੂੰ ਵਿਖਾਉਂਦੇ ਹਾਂ। ਉੱਦਾਂ ਡਾਕਟਰ ਤੇ ਬੜੇ ਵਧੀਆ ਵਾ, ਜਿੱਥੇ ਮੈਂ ਜਾਂਦੀ ਹਾਂ ਟਾਂਡੇ, ਬਹੁਤ ਸਿਆਣੇ ਆ ਡਾਕਟਰ। ਪਰ ਮੈਂ ਸੋਚਣ ਡਈ ਹਾਂ ਚਲੋ ਜੇ ਦਵਾ ਦਿੰਦੇ ਆ ਤਾਂ ਆਪਾਂ ਕਿਸੇ ਹੋਰ ਚੰਗੇ ਡਾਕਟਰ ਨੂੰ ਵਿਖਾ ਕੇ ਤੇ ਮੈਂ ਇਲਾਜ ਕਰਵਾਉਂਦੀ ਹਾਂ ਆਪਣਾ। ਮੈਨੂੰ ਐਤਕੀ ਵਾਰ ਸਰਵਾਈਕਲ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ। ਤੇ ਚਲੋ, ਇਹਨਾਂ ਗੱਲਾਂ ਬਾਤਾਂ ਦੇ ਨਾਲ ਕਰਦੇ ਹਾਂ ਆਪਣੀ ਵੀਡੀਓ the and. ਮਿਲਦੇ ਹਾਂ, ਬਾਏ ਬਾਏ।